ਹਾਂ ਪੁੱਤਰ, jai mata di, ਕੀ ਹਾਲ ਚਾਲ ਆ? ਚੱਲੇ ਹੋ ਪੈਦਲ, ਨੰਗੇ ਪੈਰ ਹੈ? ਜਾਣਾ ਤੂੰ ਆ ਜਾ।
ਮਾਤਾ ਜੀ ਵਿਦੇਸ਼ ਚ ਸਿਟੀਜ਼ਨਸ਼ਿਪ ਮਿਲ ਜਾਵੇ ਮਾਤਾ ਜੀ, ਬੱਚਾ ਠੀਕ ਠਾਕ ਰਹੇ ਮਾਤਾ ਜੀ, ਬੱਚੇ ਨੂੰ ਰੁਜ਼ਗਾਰ।
ਵਾਰੀ ਪੂਰੇ ਦੇ ਪੂਰੇ ਦਰਸ਼ਨ ਕਰ ਲਈਏ। ਵਾਹ ਜੀ ਵਾਹ, ਕਿਆ ਖੂਬਸੂਰਤ ਜਗ੍ਹਾ ਹੈ ਨਾ। ਲਓ ਜੀ, ਆਹ ਦੁਕਾਨਾਂ ਸ਼ੁਰੂ ਹੋ ਗਈਆਂ, ਇੱਥੋਂ ਮਾਤਾ ਜੀ ਦੀ ਚੜ੍ਹਾਈ ਸ਼ੁਰੂ। ਤੇ ਚਲੋ ਪਹਿਲਾਂ ਟੇਕੀਏ ਮੱਥਾ। ਜੈ ਸ਼੍ਰੀ ਮਾਤਾ।
ਮੋਬਾਈਲ ਬੰਦ।
ਇੱਥੇ ਗੁਫਾ ਮਾਤਾ ਜੀ ਦੀ, ਇਹ ਲਾਈਟ ਗਈ ਆ। ਪਿੱਛੇ ਹੈਗਾ ਜੀ gobind sagar, ਜਿਹਦੇ ਉੱਤੇ bhakhra ਡੈਮ ਬਣਿਆ ਹੋਇਆ।
ਸੁੰਦਰ ਨਜ਼ਾਰਾ।
ਮੇਲੋਂ ਆ ਗਏ ਆਪਾਂ ਹੁਣ।
ਮੇਨ ਰੋਡ ਆਉਣ ਵਾਲੀ ਵਾ।
ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ। ਦਿਨ ਚੜ੍ਹ ਗਿਆ। ਸਭ ਤੋਂ ਪਹਿਲਾਂ ਇੱਥੇ ਗੱਡੀ ਰੋਕ ਕੇ ਨਤਮਸਤਕ ਹੁੰਦੇ ਹਾਂ, ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਦੇ ਹਾਂ, ਰੁਕਦੇ ਨਹੀਂ। ਗੁਰਦੁਆਰਾ ਸਾਹਿਬ ਵਾਸਤੇ ਆਪਾਂ ਫੇਰ ਦੁਬਾਰਾ ਕਿਸੇ ਦਿਨ ਦੁਬਾਰਾ ਆਵਾਂਗੇ। ਅਤੇ ਇੱਥੇ ਰੋਕਿਆ। ਇਹ ਉਹ ਜਗ੍ਹਾ ਜਿਹੜੀ ਖਾਲਸਾ ਜਾਣੀ ਕਿ ਸਿੱਖ ਕੌਮ ਦਾ ਧੁਰਾ ਕਹਿ ਲਓ। ਇਸ ਜਗ੍ਹਾ ਤੋਂ ਸਿੱਖ ਕੌਮ ਆ ਜਾਂ ਖਾਲਸੇ ਦਾ ਜਨਮ ਸਥਾਨ, ਹਾਂ ਖਾਲਸੇ ਦਾ ਜਨਮ ਸਥਾਨ ਸਮਝ ਲਓ ਇਹ ਆ। ਚਲੋ ਆਪਾਂ ਚੱਲਦੇ ਹਾਂ, ਇਹਦੇ ਨਾਲ ਹੀ ਰਸਤਾ ਮੁੜਦਾ। ਜਿਉਂ ਹੀ ਆਪਾਂ ਇਹਨੂੰ ਕ੍ਰੋਸ ਕਰਦੇ ਹਾਂ, ਆਹ ਰਸਤਾ ਆ ਗਿਆ, ਆਪਾਂ ਇੱਧਰ ਨੂੰ ਚੱਲਦੇ ਹਾਂ। ਅਨੰਦਪੁਰ ਸਾਹਿਬ ਨਾਲ ਹੀ ਕ੍ਰੋਸ ਕਰਨ ਤੋਂ ਬਾਅਦ ਇਹ ਰਸਤਾ ਮੁੜ ਜਾਂਦਾ ਹੈ ਨਾ। ਗੁਰਦੁਆਰਾ ਕਿਲ੍ਹਾ ਇਹ ਵੀ।
ਹੁਣ ਤਾਂ ਸੜਕਾਂ ਹੀ ਬਹੁਤ ਟੌਪ ਦੀਆਂ ਬਣ ਗਈਆਂ। ਆ ਵੀ ਚੱਲਿਆ ਮਾਤਾ ਜੀ ਦੇ
ਹਾਂ, ਨੰਗੇ ਪੈਰੀ।
ਨੰਗੇ। ਲੋਕਾਂ ਦੀ ਸ਼ਰਧਾ ਇੰਨੀ ਤਕੜੀ ਆ ਨਾ। ਆਹ ਦੇਖੋ ਨੰਗੇ ਪੈਰੀਂ ਜਾ ਰਹੇ ਬੰਦੇ, ਉਹ ਵੀ ਜਾ ਰਹੇ ਆ।
ਨਹੀਂ, ਉਹ ਤਾਂ ਕੋਈ ਹੋਰ ਹੈ, ਇਹ ਜਾ ਰਿਹਾ ਮਾਤਾ ਦੇ ਦਰਸ਼ਨ। ਅੱਛਾ, ਮਾਤਾ ਦਾ
ਹਾਂ ਪੁੱਤਰ, ਜੈ ਮਾਤਾ ਦੀ, ਕੀ ਹਾਲ ਚਾਲ ਆ? ਚੱਲੇ ਹੋ ਪੈਦਲ ਨੰਗੇ ਪੈਰ ਹੈ? ਜਾਣਾ ਤਾਂ ਆ ਜਾ।
नहीं भैया, रायबरेली यूपी।
ਕਿੱਥੋਂ ਆਏ ਹੋ? अच्छा,
ਤੇ ਫਿਰ वहां से पैदल आ?
हाँ, लखनऊ लगे थे रायबरेली।
तो कब के चले हो?
हमें हाँ, 1.5 महीना हो गया।
अच्छा अच्छा।
फिर यार पैर नहीं घसते, नहीं पैर घसते?
धरते तो कहाँ करें,
फिर चप्पलां डाल ले, चप्पलें दे।
मन्नत है।
नहीं, मन्नत है।
ਮੰਨਣਾ ਤਾਂ ਠੀਕ ਆ। ਚੱਲ ਸ਼ਰਧਾ ਵਾ ਪੁੱਤਰ, ਜੇ ਤੁਸੀਂ ਖੁਸ਼ ਹੋ ਤਾਂ ਮਾਤਾ ਜੀ ਵੀ ਖੁਸ਼ ਆ।
हैं?
अगर आप खुश हो ना तो
हाँ,
तो देवी माँ माता जी भी खुश।
माता जी भी खुश है, कोई ऐसी नहीं बात। हाँ, हम भी वहीं चले हैं माथा टेकने।
आप भी
हाँ, जाना तो आ जा।
हाँ, वही जा रहे माता जी।
नहीं, आप चलो,
हाँ, चलो ठीक है बेटे।
ठीक है बेटा, ओके, शुक्रिया।
आप चलो, हम आ रहे हैं।
ठीक है।
ठीक है पुत्र।
हमें naina devi में मिलना
हाँ ठीक है।
नहीं, तब तक तो हम वापस आ जाएंगे।
हाँ आप कब तक पहुंचोगे? शाम हो जाएगी आपको तो, दोपहर तक पहुंच जाओगे।
है। नहीं, शाम हो जाए,
हाँ, शाम हो जाएगा।
शाम हो जाएगी ना।
हमें शाम हो।
ਚਲੋ। ਉਹ ਭਵਨ ਆ, ਅਜੇ ਪਹਾੜਾਂ ਦੀ ਚੜ੍ਹਾਈ ਸ਼ੁਰੂ ਕੀਤੀ ਆ ਆਪਾਂ ਤੇ ਇਸ ਵਕਤ ਇੱਥੇ ਖੜੇ ਆ। ਆਇਆ ਹੈ ਮਾਤਾ ਨੇ ਬੁਲਾਇਆ ਹੈ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਚਲੋ ਬੁਲਾਵਾ ਆਇਆ ਹੈ। ਹੈ। Jai mata di, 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 jai mata di। ਹੁਣ ਗੱਲ ਕਰਦੇ ਹਾਂ ਮਾਤਾ ਜੀ ਬਾਰੇ। ਨੈਣਾ ਦੇਵੀ ਮਾਤਾ ਜੀ ਦਾ ਜਿਹੜਾ ਮੰਦਿਰ ਆ bilaspur ਜ਼ਿਲ੍ਹੇ ਦੇ ਵਿੱਚ, himachal ਪ੍ਰਦੇਸ਼ ਦੇ ਵਿੱਚ, ਅਤੇ ਇਹ ਇੱਕ ਨਗਰ ਕੌਂਸਲ ਆ। ਸਾਹਮਣੇ ਆਪਾਂ ਨੂੰ ਨੈਣਾ ਦੇਵੀ ਮਾਤਾ ਜੀ ਦੀ ਪਹਾੜੀ ਦਿਸ ਰਹੀ ਆ। ਅਤੇ ਜਿਹੜੀ 51 ਸ਼ਕਤੀ ਪੀਠ ਆ ਨਾ ਜਿਹੜੇ ਹਿੰਦੂ ਧਰਮ ਦੇ ਵਿੱਚ, ਉਹਨਾਂ ਦੇ ਵਿੱਚ ਮਾਤਾ ਨੈਣਾ ਦੇਵੀ ਜੀ ਦਾ ਨਾਮ ਸ਼ਾਮਿਲ ਹੈ। ਇਹ ਜਗ੍ਹਾ 1100 ਮੀਟਰ ਸਮੁੰਦਰ ਤਲ ਤੋਂ ਉਚਾਈ ਦੇ ਉੱਤੇ ਹੈ, ਜੋ ਮਾਤਾ ਜੀ ਦਾ ਦਰਬਾਰ ਆ, ਮੰਦਰ ਆ। ਅਤੇ ਇੱਥੇ ਸੈਲਾਨੀ ਆ ਜਿਹੜੇ ਉਹ ਆਪਣੇ ਵਾਹਨ ਨਾਲ ਵੀ ਆ ਸਕਦੇ ਆ, ਬੱਸਾਂ ਵੀ ਆਉਂਦੀਆਂ। ਇੱਥੇ ਜੇ 400 ਕੁਝ ਪੌੜੀਆਂ ਨੇ ਉੱਪਰ ਜਾਣ ਵਾਸਤੇ ਮਾਤਾ ਜੀ ਦੇ ਦਰਬਾਰ ਤੱਕ, ਵੈਸੇ ਤਾਂ ਵੱਧ ਆ, ਲਿਖਣ ਨੂੰ 400 ਪੌੜੀਆਂ ਨੇ। ਅਤੇ ਇਸ ਜਗ੍ਹਾ 'ਤੇ ਜਿਨ੍ਹਾਂ ਤੋਂ ਨਹੀਂ ਜਾਇਆ ਜਾਂਦਾ ਜਾਂ ਜਿਹੜੇ ਜ਼ਿਆਦਾ VIP ਆ, ਉਹ ਇੱਥੇ ਰੋਪ ਵੇ ਵੀ ਬਣਿਆ, ਟਿੰਬਲ ਟਰੇਲ ਵੀ ਬਣੀ ਹੋਈ ਆ, ਉਹਦੇ ਵਿੱਚ ਬਹਿ ਕੇ ਮੰਦਰ ਦੇ ਬਿਲਕੁਲ ਨੇੜੇ ਚਲੇ ਜਾਂਦੇ ਆ, ਪਰ ਉੱਥੇ ਵੀ 40-50 ਪੌੜੀਆਂ ਚੜ੍ਹ ਕੇ ਤਾਹਾਂ ਜਾਣਾ ਪੈਂਦਾ। ਸਾਹਮਣੇ ਅਨੰਦਪੁਰ ਸਾਹਿਬ, ਪੰਜਾਬ ਦੀ ਖੂਬਸੂਰਤ ਧਰਤੀ। ਜਦੋਂ ਚਾਲੇ ਹੁੰਦੇ ਆ ਤਾਂ ਪਾਰਕਿੰਗ ਉਰੇ ਹੀ ਰੁਕ ਜਾਂਦੀ ਆ। ਇੱਕ ਗੇਟ ਆਉਣਾ ਅੱਗੇ, ਗੇਟ ਤੋਂ ਪਹਿਲਾਂ ਹੀ ਪਾਰਕਿੰਗ ਰੁਕ ਜਾਂਦੀ ਆ। ਅੱਜ ਕੱਲ੍ਹ ਭੀੜ ਘੱਟ ਹੋਣ ਕਰਕੇ ਆਪਾਂ ਇੱਥੋਂ ਦੀ ਐਂਟਰ ਹੋਣ ਲੱਗੇ ਹਾਂ। ਆਜੋ ਚੱਲੀਏ।
ਦਿਨ ਚੜ ਗਿਆ ਮੇਰੀ ਅੰਬੇ ਹੋਰ ਭਈ, ਦਿਨ ਚੜ ਗਿਆ ਮੇਰੀ ਅੰਬੇ, ਹੋ ਗਈ ਜੈ ਜੈਕਾਰ ਮੰਦਿਰ ਵਿੱਚ, ਆਰਤੀ ਜੈ ਮਾਂ ਵਾਲੀ ਆਰਤੀ ਜੈ ਮਾਂ।
ਸਾਹਮਣੇ ਪਹਾੜੀ 'ਤੇ ਮਾਤਾ ਜੀ ਦਾ ਦਰਬਾਰ, ਮਾਤਾ ਜੀ ਦਾ ਮੰਦਰ, ਅਤੇ ਇੱਧਰਲੇ ਪਾਸੇ ਪਾਰਕਿੰਗ ਅਤੇ ਉੱਪਰਲੇ ਪਾਸੇ ਬੱਸ ਸਟੈਂਡ। ਅਤੇ ਇਹ ਜਿਹੜਾ ਲੈਫਟ ਸਾਈਡ ਨੂੰ ਰਸਤਾ ਜਾਂਦਾ, ਇਹ ਰਸਤਾ ਅੱਗੇ ਗੱਲ ਕਰਦੇ ਹਾਂ, ਇਹ ਪਾਰਕਿੰਗ ਆ। ਪਾਰਕਿੰਗ 100 ਰੁਪਈਏ ਦੀ ਰੇਟ ਆ ਉਹਦਾ। ਅਤੇ ਆਪਾਂ ਇੱਥੇ ਪਾਰਕ ਕਰੀਏ ਗੱਡੀ, ਹਮੇਸ਼ਾ ਪਾਰਕਿੰਗ ਦੇ ਵਿੱਚ ਖੜ੍ਹਾਓ ਕਿ ਤੁਹਾਡੀ ਗੱਡੀ ਨੂੰ ਨੁਕਸਾਨ ਹੋਣ ਦੇ ਚਾਂਸ ਘੱਟ ਜਾਂਦੇ ਆ। ਚਲੋ ਜੀ, ਆਪਾਂ ਚੱਲੀਏ ਅੱਗੇ ਅਤੇ ਮਾਤਾ ਜੀ ਦਾ ਇਤਿਹਾਸ ਵੀ ਮੈਂ ਦੱਸਦਾ ਤੁਹਾਨੂੰ। ਇਹ ਉਹੀ ਰਸਤਾ ਜਿਹਦੀ ਆਪਾਂ ਗੱਲ ਕਰਨੀ ਸੀ। ਉੱਪਰ ਇਕੱਲੇ ਮਾਤਾ ਜੀ ਦਾ ਮੰਦਰ ਨਹੀਂ ਹੈਗਾ, ਉੱਤੇ ਰਿਹਾਇਸ਼ ਵੀ ਹੈਗੀ ਆ। 800-900 ਲੋਕ ਉੱਥੇ ਰਹਿੰਦੇ ਵੀ ਆ ਇਸ ਪਿੰਡ ਦੇ ਵਿੱਚ। ਅਤੇ ਇਹ ਪਿੰਡ ਨੂੰ ਜਾਣ ਵਾਸਤੇ ਸੜਕ ਆ ਜਿਹੜੀ ਮਾਤਾ ਜੀ ਦੇ ਦਰਬਾਰ ਦੇ ਨੇੜੇ ਚਲੀ ਜਾਂਦੀ ਆ, ਜਾਣੀ ਕਿ ਇੱਦੋਂ ਘੱਟ ਚੜ੍ਹਾਈ ਆ, ਪਰ ਚੜ੍ਹਾਈ ਹੈਗੀ ਆ ਉੱਧਰ ਵੀ। ਅਤੇ ਇਹ ਰਸਤਾ ਉੱਥੇ ਚਲਿਆ ਜਾਂਦਾ। ਬਹੁਤ ਲੋਕ ਭੀੜ ਨਹੀਂ ਹੋਣ ਕਰਕੇ ਉੱਧਰ ਦੀ ਚਲੇ ਜਾਂਦੇ ਆ। ਆਪਾਂ ਪਾਰਕਿੰਗ ਤੋਂ ਜਿਹੜਾ ਪੈਦਲ ਜਾਣ ਵਾਲਾ ਰਸਤਾ, ਆਪਾਂ ਉਸ ਰਸਤੇ ਹੁਣ ਜਾ ਰਹੇ ਹਾਂ, ਉਸ ਰਸਤੇ ਦੇ ਉੱਤੇ ਪਹੁੰਚਾਂਗੇ। ਅਤੇ ਆਪਾਂ ਗੱਲ ਕਰਦੇ ਹਾਂ ਜਿਉਣਾ ਮੋੜ ਡੋਗਰ ਦੀ ਕਹਾਣੀ ਸਭ ਨੇ ਸੁਣੀ ਆ। ਜਿਉਣਾ ਮੋੜ ਪੰਜਾਬ ਦਾ ਜਿਹੜਾ ਡਾਕੂ ਸੀ, ਅਤੇ ਉਹਨੇ ਉਹ ਲੁੱਟਦਾ ਹੁੰਦਾ ਸੀ, ਧਨਾਢਾਂ ਨੂੰ ਲੁੱਟਦਾ ਹੁੰਦਾ ਸੀ, ਜਿਹੜੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਲੁੱਟਦਾ ਹੁੰਦਾ ਸੀ, ਫਿਰ ਗਰੀਬਾਂ ਦੇ ਵਿੱਚ ਉਹਨਾਂ ਦਾ ਧੰਨ ਵੰਡ ਦਿੰਦਾ ਸੀ। ਉਹ ਪੱਕਾ ਭਗਤ ਸੀ ਮਾਤਾ ਜੀ ਦਾ। ਉਹਨੇ ਇੱਥੇ ਸੁੱਖਿਆ ਵੀ ਹੋਇਆ ਸੀ ਕਿ ਮੈਂ ਛਤਰ ਚੜ੍ਹਾ ਕੇ ਜਾਊਂ ਸੋਨੇ ਦਾ। ਅਤੇ ਉਹਨੂੰ ਪੁਲਿਸ ਨੇ ਘੇਰਾ ਪਾ ਲਿਆ, ਅੰਗਰੇਜ਼ਾਂ ਦੀ ਪੁਲਿਸ ਸੀਗੀ ਉਦੋਂ, ਉਹਨੇ ਘੇਰਾ ਪਾ ਲਿਆ ਅਤੇ ਇਸ ਪਹਾੜੀ ਨੂੰ। ਤਾਂ ਇਸ 8:27 ਹੋ ਗਏ ਆਪਾਂ ਨੂੰ ਚੱਲੇ ਹੋਏ ਲੁਧਿਆਣੇ ਤੋਂ 3 ਘੰਟੇ ਹੋ ਗਏ, ਜਾਣੀ ਕਿ 3 ਘੰਟੇ 10 ਕੁ ਮਿੰਟ ਹੋ ਗਏ। ਰਸਤੇ 'ਚ 10 ਮਿੰਟ ਕਿਤੇ ਖੜ੍ਹੇ ਵੀ ਆ। ਜਿਉਣਾ ਮੋੜ ਨੂੰ ਜਦੋਂ ਪੁਲਿਸ ਨੇ ਘੇਰਾ ਪਾ ਲਿਆ ਤਾਂ ਜਿਉਣਾ ਮੋੜ ਨੂੰ ਅਲਾਮਤ ਹੋਈ। ਉਹਨਾਂ ਨੂੰ ਮਾਤਾ ਜੀ ਵੱਲੋਂ ਇੱਕ ਆਵਾਜ਼ ਆਈ ਕਿ ਥੱਲੇ ਛਾਲ ਮਾਰ ਦੇ, ਪਰ ਪਿੱਛੇ ਮੁੜ ਕੇ ਨਾ ਦੇਖੀ। ਉਹਨੇ ਥੱਲੇ ਛਾਲ ਮਾਰਤੀ ਅਤੇ ਵਧੀਆ ਸਹੀ ਸਲਾਮਤ, ਪਰ ਪਿੱਛੇ ਮੁੜ ਕੇ ਦੇਖਿਆ ਫਿਰ ਡੈਥ ਹੋ ਗਈ ਸੀ। ਅਤੇ ਭਾਈ ਸਾਹਿਬ ਨੂੰ ਪੁੱਛਿਆ ਕਿ ਇੱਥੋਂ ਚੜ੍ਹਾਈ ਕਿੰਨੀ ਕੁ ਆ ਹੋਰ, ਇਹਨਾਂ ਨੇ ਦੱਸਿਆ ਕਿ ਵੀ 1 ਕਿਲੋਮੀਟਰ ਦੇ ਨੇੜੇ ਆ ਵੀ ਇੱਥੋਂ ਚੜ੍ਹਾਈ ਉੱਪਰ ਨੂੰ ਮੰਦਰ ਤੱਕ ਜਾਣ ਲਈ। ਅਤੇ ਆਪਾਂ ਤਿਆਰੀ ਖਿੱਚੀਏ। ਆਪਾਂ ਗੱਲ ਕਰਦੇ ਹਾਂ ਮਾਤਾ ਜੀ ਦੇ ਇਤਿਹਾਸ ਦੀ। ਜੈ ਮਾਤਾ ਦੀ। ਇੱਥੋਂ ਸ਼ੁਰੂ ਹੁੰਦੀਆਂ ਨੇ ਪੌੜੀਆਂ, 1, 2, 3, 4।
ਜੈ ਮਾਤਾ ਸਾਹਿਬ ਜੀ, ਕਿੱਦਾਂ ਪੁਰਦਾ ਨੇ।
ਜੈ ਸ਼੍ਰੀ ਰਾਮ। ਯਾਰ ਵੀਰੇ ਟੁੱਟੇ ਪੈਸੇ ਹੈ ਨਹੀਂ ਹੁਣ।
ਕੋਈ ਨਹੀਂ ਬਾਈ, ਜੈ ਮਾਤਾ ਦੀ।
ਜੈ ਮਾਤਾ ਦੀ।
ਚੜ੍ਹਦੀ ਕਲਾ ਰੱਖੇ ਮਾਤਾ ਤੈਨੂੰ।
ਤੁਹਾਨੂੰ ਵੀ ਰੱਖਣ ਜੀ।
ਮੌਂਕੀ ਸਮਾਨ ਖੋ ਕੇ ਲੈ ਜਾਂਦੇ।
ਹੈਂ ਮੰਕੀ?
ਮੌਂਕੀ ਸਮਾਨ ਖੋ ਕੇ ਲੈ ਜਾਂਦੇ।
ਹਾਂ, ਇਹਨੇ ਮੋਬਾਈਲ ਖੋਊਗਾ ਲੱਖ ਦਾ।
ਹਾਂ, ਮੈਂ ਬਾਕੀ ਬੈਗ
ਪੌੜੀ ਪੌੜੀ ਚੜ੍ਹਦਾ ਜਾ, ਜੈ ਮਾਤਾ ਦੀ ਕਰਦਾ ਜਾ। 400 ਕੁਛ ਪੌੜੀਆਂ ਨੇ ਤੇ 1 ਕਿਲੋਮੀਟਰ ਦੀ ਵਾਟ ਆ। ਆਹ ਬੱਚੇ ਚੱਲਿਆ ਸਕੂਲ ਨੂੰ।
ਕਹਾਂ ਜਾ ਰਹੇ ਹੋ? ਮੈਂ ਤਾਂ ਸਕੂਲ ਹੀ ਜਾ ਰਹੀ।
ਮੈਨੂੰ ਲੱਗਦਾ 50 ਕੁ ਪੌੜੀਆਂ ਤੇ ਚੜ੍ਹਿਆ ਆਪਾਂ। ਲਓ ਵੀ ਆਹ ਨਿੱਕੇ ਨਿੱਕੇ ਬੱਚਿਆਂ ਦੀਆਂ ਫੋਟੋਆਂ ਉਹਨਾਂ ਦੇ ਘਰੇ ਲਾਉਂਦੇ ਹੁੰਦੇ ਆ ਇਹ, ਜਿਨ੍ਹਾਂ ਦੇ ਘਰੇ ਨਵਾਂ ਮਹਿਮਾਨ ਆਉਣ ਵਾਲਾ। ਮਾਤਾ ਜੀ ਦੀਆਂ ਫੋਟੋਆਂ। ਸਾਹ ਚੜ੍ਹ ਗਿਆ ਇੰਨਾ ਕੁ। ਚਲੋ ਬਾਕੀ ਸਫ਼ਰ ਨਾਲ ਦੀ ਨਾਲ ਕਰਦੇ ਆ। ਇਹ ਜਿਹੜੀ ਆ ਇਹ ਉਹ ਸਮਾਧ ਆ, ਤੇ ਇੱਥੋਂ ਆਪਾਂ ਇੱਧਰ ਨੂੰ ਆ ਗਏ ਤੇ ਉਹ ਸਾਹਮਣੇ ਪਾਰਕਿੰਗ ਆ ਥੱਲੇ। ਜੇ ਚੱਲੇ ਆ ਤਾਂ ਉੱਥੇ ਤੱਕ ਹੀ ਆਉਂਦੀ ਆ ਗੱਡੀ। ਵੈਸੇ ਇੱਥੇ ਫੋਟੋ ਰੱਖੀ ਹੋਈ ਆ, ਆਹ ਜਿਹੜਾ ਚਵਾਰਾ ਵਾ ਜੀ ਤੇ ਝੰਡੀ ਲੱਗੀ ਹੋਈ ਆ, ਇੱਥੇ ਜਿਉਣਾ ਮੋੜ ਦੀ ਫੋਟੋ ਰੱਖੀ ਆ ਜਿਵੇਂ ਬੱਚਿਆਂ ਨੇ ਸਾਨੂੰ ਦੱਸਿਆ। ਤੇ ਆਹ ਪਾਰਕਿੰਗ ਆ ਗਈ।
ਇਤਿਹਾਸ ਦੇ ਨਾਲ ਨਾਲ ਇੱਥੇ ਇੱਕ ਨਾ ਬਹੁਤ ਮਾੜੀ ਘਟਨਾ ਵੀ ਵਾਪਰੀ ਸੀਗੀ 2008 ਦੇ ਵਿੱਚ 3 ਅਗਸਤ ਨੂੰ, ਕਿ ਇੱਥੇ ਭਗਦੜ ਮੱਚ ਗਈ ਸੀ, 123 ਲੋਕ ਮਾਰੇ ਗਏ ਸੀ, ਜਿਹਦੇ ਵਿੱਚ ਮਹਿਲਾਵਾਂ ਵੀ ਸੀਗੀਆਂ, ਬੱਚੇ ਵੀ ਸੀਗੇ। ਇਹਦੇ ਕਈ ਕਾਰਨ ਬਣਾਏ ਗਏ ਆ। ਕਿਸੇ ਨੇ ਪੁਲਿਸ ਨੂੰ ਲਿਖਿਆ ਵੀ ਪੁਲਿਸ ਨੇ ਡਾਂਗ ਚਲਾਈ, ਕਿਸੇ ਨੇ ਲਿਖਿਆ ਕਿ ਇਸ ਜਗ੍ਹਾ ਦੇ ਉੱਤੇ ਪਹਾੜੀ ਖਿਸਕ ਗਈ, ਕਿਸੇ ਨੇ ਕਿਹਾ ਕਿ ਇੱਥੇ ਰੇਲਿੰਗ ਟੁੱਟ ਗਈ, ਕਿਉਂਕਿ ਉਸ ਦਿਨ 50,000 ਇੱਥੇ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਸੀ, ਕਿਉਂਕਿ ਉਦੋਂ ਨਵਰਾਤਰੇ ਚੱਲਦੇ ਸੀ 3 ਅਗਸਤ 2008 ਨੂੰ। ਹੁਣ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ। ਧਰਮ ਦੇ ਅਨੁਸਾਰ ਨਾ ਕਈ ਯੁੱਗ ਚੱਲਦੇ ਆ, ਜਿਵੇਂ ਅੱਜ ਕੱਲ੍ਹ ਕਲਯੁੱਗ ਚੱਲਦਾ, ਕਿਸੇ ਵੇਲੇ ਸਤਯੁੱਗ ਸੀ, ਫਿਰ ਦੁਆਪਰ ਸੀ, ਤ੍ਰੇਪਾ ਸੀ। ਇਹਨਾਂ ਦਾ ਜਿਹੜਾ ਯੁੱਗ ਆ ਉਹ ਹਜ਼ਾਰਾਂ ਸਾਲ ਦਾ ਹੁੰਦਾ ਵਾ। ਹੁਣ ਕਲਯੁੱਗ ਕਹਿੰਦੇ ਚੱਲ ਰਿਹਾ ਵਾ, ਇੱਦੋਂ ਬਾਅਦ ਫਿਰ ਸਤਯੁੱਗ ਆਊਗਾ। ਅਤੇ ਸਤਯੁੱਗ ਵੇਲੇ ਦੀ ਗੱਲ ਆ, ਅਤੇ ਆਪਾਂ ਗੱਲ ਕਰਦੇ ਹਾਂ ਕਿ ਬ੍ਰਹਮਾ ਜੀ ਦੇ ਪੁੱਤਰ ਸੀ ਦਕਸ਼ ਪ੍ਰਜਾਪਤੀ, ਜਿਨ੍ਹਾਂ ਦੀ ਬੇਟੀ ਸੀ ਸਤੀ, ਜੋ ਸ਼ਿਵਜੀ ਮਹਾਰਾਜ ਜੀ ਦੀ ਪਤਨੀ ਸੀ। ਐਡਾ ਵੱਡਾ ਯੱਗ ਕਰਾਇਆ, ਐਡਾ ਵੱਡਾ ਫੰਕਸ਼ਨ ਕਰਾਇਆ, ਉਹਨਾਂ ਨੇ ਸ਼ਿਵਜੀ ਮਹਾਰਾਜ ਜੀ ਅਤੇ ਉਹਨਾਂ ਦੀ ਬੇਟੀ ਨੂੰ ਸੱਦਾ ਨਹੀਂ ਭੇਜਿਆ, ਪਰ ਬਾਕੀ ਰਿਸ਼ੀ ਮੁਨੀ ਦੇਵਤੇ ਸਾਰੇ ਉਸ ਯੱਗ ਦੇ ਵਿੱਚ ਵਿਰਾਜਮਾਨ ਸੀਗੇ। ਅਤੇ ਸਭ ਤੋਂ ਪਹਿਲਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ, ਮਾਤਾ ਜੀ ਦੇ ਦਰਸ਼ਨ ਕਰੀਏ, ਮਾਤਾ ਜੀ ਕੋਲੇ ਮੱਥਾ ਟੇਕੀਏ, ਆਸ਼ੀਰਵਾਦ ਲਈਏ। ਪਹਿਲਾਂ ਆਪਾਂ ਚੱਲੀਏ ਮੰਦਿਰ ਦੇ ਅੰਦਰ, ਚਲੋ ਚੱਲੀਏ। ਜਦੋਂ ਭੀੜ ਹੁੰਦੀ ਹੈ, ਜ਼ਿਆਦਾ ਹੁੰਦੀ ਭੀੜ, ਫਿਰ ਇਹਦੇ ਵਿੱਚ ਦੀ ਨਿਕਲ ਕੇ ਇੱਦਾਂ ਅਤੇ ਵੀ ਲਾਈਨ ਆ ਜਿਹੜੀ ਉਹ ਸਿੰਗਲ ਬਣੀ ਰਹੇ ਜਾਂ ਦੋ ਦੋ ਬਣੀਆਂ ਰਹਿਣ, ਫਿਰ ਇਸੇ ਤਰੀਕੇ ਇਹ ਬਣਾਇਆ ਹੋਇਆ ਇੱਥੇ ਜੰਗਲਾ। ਆਪਾਂ ਪਹੁੰਚ ਗਏ ਮੰਦਿਰ ਦੇ ਵਿੱਚ ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਲਾਈਏ ਜੈਕਾਰਾ, ਜੈਕਾਰਾ ਨੈਣਾ ਦੇਵੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਤੇ ਹਾਂਜੀ, ਜੈ ਸ਼੍ਰੀ ਮਾਤਾ ਦੀ।
ਪਾਣੀ ਨਹੀਂ ਹੈ।
ਇਹ ਮਾਤਾ ਜੀ ਦਾ ਮੰਦਿਰ, ਮਾਤਾ ਨੈਣਾ ਦੇਵੀ ਜੀ ਦਾ।
ਹੁਣ ਤਾਂ ਮੈਂ ਖਾਲੀ ਹੈ ਘਾੜੇ ਵੀ।
ਇਹ ਸਾਰਾ ਸੋਨੇ ਦਾ ਬਣਿਆ ਹੋਇਆ ਮਾਤਾ ਜੀ ਦਾ ਮੰਦਿਰ। ਤੇ ਇੱਧਰਲੇ ਪਾਸਿਓਂ ਆਪਾਂ ਆਏ ਆ ਤੇ ਮਾਤਾ ਜੀ ਦੀ ਤਸਵੀਰ, ਮਾਤਾ ਜੀ ਦਾ jai mata di, ਧੰਨ ਧੰਨ ਬਾਬਾ ਜੀ, ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ।
ਇਹਨਾਂ ਦੇ ਪਰਿਵਾਰ ਦੀਆਂ ਭੇਟਾਂ ਸਵੀਕਾਰ ਕਰਨੀ ਹੈ ਮਾਤਾ ਜੀ। ਸਵਸਥ ਠੀਕ ਰੱਖਣਾ ਮਾਤਾ ਜੀ। ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।
ਸੱਜਾ ਹੱਥ ਕਰੋ, ਸੱਜਾ ਸੱਜਾ।
ਸੱਜਾ ਜੀ,
ਹਾਂ, ਖੱਬੇ ਹੱਥ ਵਿਆਹੀਆਂ ਜਨਾਨੀਆਂ ਦੇ।
ਠੀਕ।
ਨਾਮ ਬੋਲੋ।
ਜਗਦੀਪ ਸਿੰਘ
ਜਗਦੀਪ ਸਿੰਘ ਦੀ ਅਰਦਾਸ ਮਨੋਕਾਮਨਾ ਪੂਰੀ ਕਰਨੀ ਮਾਤਾ, ਯਾਤਰਾ ਸਫਲ ਕਰਨੀ ਮਾਤਾ ਜੀ।
ਮਾਤਾ ਜੀ, ਵਿਦੇਸ਼ ਚ ਸਿਟੀਜ਼ਨਸ਼ਿਪ ਮਿਲ ਜਾਵੇ ਮਾਤਾ ਜੀ।
ਠੀਕ ਠਾਕ ਰਹੇ ਮਾਤਾ ਜੀ, ਬੱਚੇ ਨੂੰ ਰੋਜ਼ਗਾਰ। ਬੋਲ ਸੱਚੇ ਦਰਬਾਰ ਕੀ ਜੈ।
ਜੈ।
ਆਪਕਾ ਨਾਮ?
ਚਲੋ
ਸੰਨੀ ਕੀ ਅਰਦਾਸ ਮਨੋਕਾਮਨਾ। आओ जी आगे आ जाओ। नहीं, ये एक पैकेट से दोहरा दिया ना, बाकी घर में बात। आओ जी आगे आ जाओ। इस बच्चे की जो भी मन्नत थी माता जी स्वीकार करनी माता जी। बच्चे को दीर्घायु देनी माता, बच्चे का स्वास्थ्य ठीक रखना माता जी, विद्या में तरक्की देनी माता जी। बोल सच्चे दरबार
ਦਰਬਾਰ
ਕੀ ਜੈ।
की जय।
jai mata di, jai mata di। ਇਹ ਬਹੁਤ ਪੁਰਾਣਾ ਪਿੱਪਲ ਆ, ਹਨਾ। ਇਹ ਮਾਤਾ ਜੀ ਦਾ ਦਰਬਾਰ ਤੇ ਆ ਜਿਹੜਾ ਇਸ ਜਗ੍ਹਾ ਨਾ, ਉਦੋਂ ਜਾਂ ਤਾਂ ਇਹ ਬਿਲਡਿੰਗ ਬਣੀ ਨਹੀਂ ਹੋਣੀ, ਜਾਂ ਫਿਰ ਇਹ ਜੇ ਪੁਰਾਣੀ ਆ ਉਸ ਵਕਤ ਦੀ ਆ, ਫਿਰ ਇੱਥੋਂ ਜਿਉਣਾ ਮੋੜ ਨੇ ਛਾਲ ਮਾਰੀ ਸੀ। ਆਹ ਦੇਖੋ ਕਿੰਨਾ ਡੂੰਘਾ ਵਾ, ਠੀਕ ਹੈ ਜੀ। ਤੇ ਜਿਹੜੀ ਜਿਉਣਾ ਮੋੜ ਦੀ ਸਮਾਧ ਆ ਉਹ ਪਰਲੇ ਪਾਸੇ ਆ। ਮਾਤਾ ਜੀ ਦੇ ਜਦੋਂ ਰਸ਼ ਹੁੰਦਾ ਪੂਰਾ ਤਾਂ ਇੱਥੇ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਯਾਨੀ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਅੱਜ ਕੱਲ੍ਹ ਥੋੜ੍ਹੇ ਰਸ਼ ਘੱਟ ਆ ਇਹਨਾਂ ਦਿਨਾਂ ਦੇ ਵਿੱਚ, ਤੇ ਇੱਕ ਛੁੱਟੀਆਂ ਹੈ ਨਹੀਂ ਅੱਜ, ਅੱਜ ਵਰਕਿੰਗ ਡੇ ਆ।
ਨਾ ਯਾਰ, ਮੈਂ ਤਾਂ ਤੁਸੀਂ ਬਸ।
ਚਲਿਏ, ਇਹ ਬਾਹਰ ਜਾਣ ਦਾ ਰਸਤਾ ਤੇ ਪੰਜਾਬ ਦੇ ਨਾਲ ਜਿਹੜੇ ਜਿੰਨਾ ਵੀ himachal ਲੱਗਦਾ ਨਾ, ਪੰਜਾਬ ਦੇ ਨਾਲ ਹੱਦ ਲੱਗਦੀ ਆ, ਉੱਥੇ ਸਾਰੀ ਜਗ੍ਹਾ ਤੇ ਪੰਜਾਬੀ ਬੋਲੀ ਜਾਂਦੀ ਆ। ਇਹ ਬਾਹਰ ਜਾਣ ਦਾ ਰਸਤਾ। ਮੰਦਿਰ ਦੇ ਆਪਾਂ ਇੱਕ ਵਾਰੀ ਪੂਰੇ ਦੇ ਪੂਰੇ ਦਰਸ਼ਨ ਕਰ ਲਈਏ। ਵਾਹ ਜੀ, ਕਿਆ ਖੂਬਸੂਰਤ ਜਗ੍ਹਾ ਹੈ ਨਾ। ਧੰਨ ਧੰਨ ਮਾਤਾ ਜੀ। ਇਹ ਮੰਦਿਰ ਦਾ ਦਰਵਾਜ਼ਾ ਬਹੁਤ ਖੂਬਸੂਰਤ ਆ।
ਬਾਹਰ ਵੀ ਲੋਕ ਖੜੇ ਆ। ਨੈਣਾ ਦੇਵੀ ਦੀ ਪਹਾੜੀ ਦੇ ਉੱਤੇ ਪਿੰਡ ਵੀ ਵਸ ਗਏ ਆ, ਪਿੰਡ ਵੀ ਵਸ ਗਏ, ਲੋਕਾਂ ਦੀ ਰਿਹਾਇਸ਼ ਇੱਧਰ ਨੂੰ ਆ ਤੇ ਆਪਾਂ ਚੱਲੇ ਆ ਗੁਫਾ ਵੱਲ ਨੂੰ। ਹੁਣ ਆਪਾਂ ਫੇਰ ਦੁਬਾਰਾ ਇਤਿਹਾਸ ਦੀ ਗੱਲ ਕਰਦੇ ਹਾਂ। ਬ੍ਰਹਮਾ ਜੀ ਦੇ ਪੁੱਤਰ ਦਕਸ਼ ਪ੍ਰਜਾਪਤੀ ਜੀ ਨੇ ਜੱਗ ਕਰਾਇਆ, ਉਹਨਾਂ ਨੇ ਸ਼ਿਵ ਜੀ ਮਹਾਰਾਜ ਨੂੰ ਨਹੀਂ ਬੁਲਾਇਆ ਅਤੇ ਜਿਹੜੀ ਉਹਨਾਂ ਦੀ ਪਤਨੀ ਸੀ ਉਹ ਦਕਸ਼ ਪ੍ਰਜਾਪਤੀ ਦੀ ਬੇਟੀ ਸੀ, ਜਾਣੀ ਕਿ ਸ਼ਿਵ ਜੀ ਮਹਾਰਾਜ ਜੀ ਦੀ ਪਤਨੀ ਦਾ ਨਾਮ ਸਤੀ ਅਤੇ ਉਹ ਦਕਸ਼ ਪ੍ਰਜਾਪਤੀ ਦੀ ਬੇਟੀ ਸੀ। ਉਹਨਾਂ ਨੇ ਜਦੋਂ ਬਾਕੀ ਰਿਸ਼ੀ ਮੁਨੀ ਹੋਰ ਦੇਵਤੇ ਬੁਲਾਏ, ਪਰ ਇਹਨਾਂ ਨੂੰ ਬੁਲਾਇਆ ਨਹੀਂ ਅਤੇ ਇਸ ਜਗ੍ਹਾ 'ਤੇ ਨਹੀਂ ਹੋਇਆ ਯੱਗ। ਯੱਗ ਹੋਇਆ ਕੋਈ ਪੱਖਲ ਸ਼ਹਿਰ ਨਾਮ ਦਾ ਕੋਈ ਸ਼ਹਿਰ ਆ ਪੁਰਾਣਾ। ਇਹ ਸਤਯੁਗ ਵੇਲੇ ਦੀਆਂ ਗੱਲਾਂ ਜੀ, ਕਈ ਹਜ਼ਾਰ ਸਾਲ ਪੁਰਾਣੀਆਂ ਗੱਲਾਂ। ਆਹ ਸਰੋਵਰ ਬਣਿਆ ਹੋਇਆ ਇੱਥੇ ਅਤੇ ਇੱਧਰ ਨੂੰ langar ਹਾਲ ਬਣਿਆ ਹੋਇਆ। ਅਤੇ ਜਦੋਂ ਉਹਨਾਂ ਨੂੰ ਬੁਲਾਇਆ ਨਹੀਂ ਤਾਂ ਉਹਨਾਂ ਨੇ ਸ਼ਿਵ ਜੀ ਮਹਾਰਾਜ ਜੀ ਨੂੰ ਕਿਹਾ ਕਿ ਆਪਾਂ ਨੂੰ ਜਾਣਾ ਚਾਹੀਦਾ ਕਿਉਂਕਿ ਆਪਣੇ ਤਾਂ ਘਰੇ ਯੱਗ ਹੋ ਰਿਹਾ। ਤਾਂ ਸ਼ਿਵ ਜੀ ਮਹਾਰਾਜ ਕਹਿੰਦੇ ਜੇ ਮੈਨੂੰ ਨਹੀਂ ਬੁਲਾਇਆ। ਆਹ ਸਾਹਮਣੇ ਮੰਦਰ ਦੀ ਤਸਵੀਰ ਬਣਾਈ ਹੋਈ ਆ ਦੀਵਾਰ ਦੇ ਉੱਤੇ ਅਤੇ ਇੱਧਰਲੇ ਪਾਸੇ ਤਿੰਨ ਮੰਦਰ ਦੇ ਵਿੱਚ ਮੰਦਰ ਛੋਟੇ ਛੋਟੇ ਬਣੇ ਆ, ਉਹਨਾਂ ਦੀ ਤਸਵੀਰ ਆ ਅਤੇ ਇੱਧਰਲੇ ਪਾਸੇ ਸ਼ੇਰ ਖੜ੍ਹਾ, ਉਹ ਮੌਂਕੀ ਆ, ਇੱਕ ਮੌਂਕੀ ਦਰਖਤ ਦੇ ਉੱਤੇ ਆ। ਜਦੋਂ ਫਿਰ ਇਹ ਮੰਦਰ ਦੀ ਬਹੁਤ ਖੂਬਸੂਰਤ ਤਸਵੀਰ, ਇਹ ਕਿਸ਼ਤੀ ਬਣਾਈ ਆ ਕਿਉਂਕਿ ਨੇੜੇ gobind sagar ਆ, ਉੱਥੇ ਕਿਸ਼ਤੀਆਂ ਚੱਲਦੀਆਂ ਅਤੇ ਆਹ ਬਣਾਇਆ bhakhra ਡੈਮ। ਅਤੇ ਇਸੇ ਤਰੀਕੇ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ ਅਤੇ ਸ਼ਿਵ ਜੀ ਮਹਾਰਾਜ ਕਹਿੰਦੇ ਵੀ ਮੈਨੂੰ ਜਿਹੜਾ ਬੰਦਾ ਨਹੀਂ ਬੁਲਾਉਂਦਾ ਮੈਂ ਉੱਥੇ ਜਾਣਾ ਨਹੀਂ, ਅਤੇ ਇਸ ਕਰਕੇ ਸ਼ਿਵ ਜੀ ਮਹਾਰਾਜ ਗਏ ਨਹੀਂ। ਉਹ ਕਹਿੰਦੇ ਵੀ ਇਹ ਤੁਸੀਂ ਜਾਣਾ, ਤੁਸੀਂ ਚਲੇ ਜਾਓ। ਨਾਲ ਉਹਨਾਂ ਨੇ ਆਪਣੇ ਸੈਨਾਪਤੀ ਜਿਹੜੇ ਸੀਗੇ ਭੈਰਵ, ਉਹ ਭੇਜਤੇ, ਨਾਲ ਸੈਨਾ ਭੇਜਤੀ। ਇੱਕ ਤੁਹਾਨੂੰ ਗੱਲ ਦੱਸਦਾ, ਮਾਤਾ ਸਤੀ ਜੀ ਮੇਰੇ ਹਿਸਾਬ ਨਾਲ ਜਾਂ ਇੱਥੋਂ ਪੁੱਛਿਆ, ਉਹ ਕਹਿੰਦੇ ਵੀ ਸ਼ਿਵ ਜੀ ਮਹਾਰਾਜ ਜੀ ਦੀ ਪਹਿਲੇ ਪਤਨੀ ਸੀ ਅਤੇ ਉਹ ਤੋਂ ਬਾਅਦ ਦੁਬਾਰਾ ਜਨਮ ਹੋਇਆ, ਕਿਉਂਕਿ ਜਨਮਾਂ ਦਾ ਜਨਮਾਂ ਦਾ ਨਾਤਾ ਸੀ, ਕਿਉਂਕਿ ਭਗਵਾਨ ਸੀਗੇ ਉਹ। ਅਤੇ ਮਾਤਾ ਜੀ ਉਸ ਤੋਂ ਬਾਅਦ ਉਹਨਾਂ ਦਾ ਨਾਮ ਪਾਰਵਤੀ ਵੀ ਪਿਆ। ਅਤੇ ਆਪਾਂ ਗੱਲ ਕਰਦੇ ਹਾਂ ਫਿਰ ਮਾਤਾ ਜੀ ਉੱਥੋਂ ਜਦੋਂ ਯੱਗ 'ਤੇ ਆ ਗਏ, ਯੱਗ 'ਤੇ ਉਹਨਾਂ ਨੇ ਦੇਖਿਆ ਵੀ ਉਹਨਾਂ ਦੇ ਪਿਤਾ ਜੀ ਨੇ ਬਾਕੀ ਸਾਰੇ ਰਿਸ਼ੀ ਮੁਨੀਆਂ ਨੂੰ ਬੁਲਾਇਆ ਹੋਇਆ।
ਕਿਹੜਾ ਫੋਰਨਰ ਆਏ ਆਪ ਦਿਓ?
ओ my God, 10 ये फॉरेनर, ये फॉरेनर है तो इनके 10 रुपये आख ना मार। ये है गोल्ड।
मांगते नहीं किसी से, मांगना बुरी बात होती है, ठीक है। पढ़ते हो स्कूल? जाते हो स्कूल? तू जाती है? नहीं जाती है ना, वो कुड़ी नहीं जाती। जाया करो पुत्र, अगर पढ़ोगे ना तभी कुछ बनोगे। भाई भी जाता है, तुम भी जाओ, तुम तीनों नहीं जाती, ये तीनों नहीं जाती। जाते हो? कौन सी क्लास में? कौन सी क्लास में? ਉਹ ਥੱਲੇ ਸੜਕ ਆ ਤੇ ਆਹ ਟਰੇਲ ਆ ਜਿਹੜੀ ਟਿੰਬਲ ਟਰੇਲ ਆ, ਤੇ ਇਹ ਇੱਥੇ ਲਿਆਉਂਦੀ ਆ ਬੰਦਿਆਂ ਨੂੰ ਬਿਠਾ ਕੇ।
ਰੋਪ ਵੇ।
ਇੱਕ ਦੇ ਵਿੱਚ ਮੈਨੂੰ ਲੱਗਦਾ 3 ਬੰਦੇ ਬੈਠ ਸਕਦੇ ਹੋਣੇ ਆ ਜਾਂ 4 ਬਹਿ ਸਕਦੇ ਆ। ਤੇ ਇਸ ਵਕਤ ਚਲੀ ਗਈ ਲਾਈਟ, ਤੇ ਜਿਹੜਾ ਵਿੱਚੋਂ ਵਿਚਾਰੇ ਖੜ੍ਹ ਗਿਆ ਤੇ ਖੜ੍ਹ ਗਿਆ, ਜਾਂ ਫਿਰ ਕੋਈ ਸ਼ਾਇਦ ਗਾਹਕ ਨਾ ਹੋਵੇ ਤਾਂ ਵੀ ਇਹਨਾਂ ਨੇ ਇਹ ਲਾਈਟ ਗਈ ਆ। ਪਿੱਛੇ ਹੈਗਾ ਜੀ gobind sagar, ਜਿਹਦੇ ਉੱਤੇ bhakhra ਡੈਮ ਬਣਿਆ ਹੋਇਆ। ਤੇ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ ਇਹ ਹੈਗੇ ਗੁਫਾ ਮਾਤਾ ਨੈਣਾ ਦੇਵੀ ਜੀ ਦੀ, ਇੱਥੇ ਗੁਫਾ ਵਾ। ਤੇ
ਪਹਿਲੇ ਪਾਪਾ ਬੈਠਦੇ ਜਾਂ ਮੈਂ ਬੈਠਦੀ।
ਇੱਥੇ ਗੁਫਾ ਦਰਸ਼ਨ,
jai mata naina devi.
ਤੇ ਇਧਰਲੇ ਪਾਸੇ ਰਸਤਾ ਜਾਂਦਾ। ਸਫੋਕੇਸ਼ਨ ਕਹਿੰਦੇ ਵੀ ਰਸਤਾ ਬਹੁਤ ਬਰੀਕ ਆ, ਤੇ ਬਰੀਕ ਹੋਣ ਕਰਕੇ ਮੈਂ ਤਾਂ ਭਾਈ ਜਾਣਾ ਨਹੀਂ। ਤੇ ਮੈਂ ਦੇਖਦਾ ਇੱਥੇ ਥੋੜ੍ਹਾ ਜਿਹਾ ਦੇਖ ਲੈਂਦੇ ਹਾਂ, ਕਿਉਂਕਿ ਉਹੀ ਨਾ ਕੰਮ ਹੋਵੇ ਵੀ। ਪ੍ਰਾਚੀਨ ਗੁਫਾ, ਇਸ ਗੁਫਾ ਕੀ ਲੰਬਾਈ ਲਗਭਗ 70 ਫੁੱਟ ਹੈ। ਕਿਰਪਾ ਆਪਣੀ ਬਾਰੀ ਆਣੇ ਦਾ ਇੰਤਜ਼ਾਰ ਕरें। ਇੱਥੇ ਗੁਫਾ ਮਾਤਾ ਜੀ ਦੀ। ਹੁਣ ਤਿਆਰੀ ਖਿੱਚੀਏ ਵਾਪਸੀ ਦੀ। ਤੇ ਆਪਾਂ ਇਤਿਹਾਸ ਦੀ ਗੱਲ ਕਰਦੇ ਸੀਗੇ, ਤੇ ਮਾਤਾ ਜੀ ਜਦੋਂ ਫਿਰ ਇੱਥੇ ਯੱਗ 'ਤੇ ਆਏ, ਉਹਨਾਂ ਨੇ ਦੇਖਿਆ ਕਿ ਮੇਰੇ ਪਤੀ ਦਾ ਕੋਈ ਸਿੰਘਾਸਨ ਨਹੀਂ ਲੱਗਿਆ ਹੋਇਆ, ਕੋਈ ਆਸਣ ਨਹੀਂ ਲਾਇਆ। ਤੇ ਉਹਨਾਂ ਨੇ ਰਿਸ਼ੀਆਂ ਮੁਨੀਆਂ ਨੂੰ ਸੁਣਾਈਆਂ, ਖਰੀਆਂ ਖਰੀਆਂ ਸੁਣਾਈਆਂ ਵੀ ਉਹ ਵੀ ਦੇਵਤਾ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ। ਫਿਰ ਮਾਤਾ ਜੀ ਉਸੇ ਯੱਗ 'ਚ ਸਤੀ ਹੋ ਗਏ ਸੀ। ਉਹਨਾਂ ਦੇ ਅੱਗੇ ਕਹਾਣੀ ਤੁਸੀਂ ਗੂਗਲ 'ਤੇ ਪੜ੍ਹਿਓ। ਤੇ ਸਤੀ ਹੋ ਗਏ ਸੀ ਤੇ ਉਹਨਾਂ ਦੇ ਨੈਣ ਇੱਥੇ ਡਿੱਗੇ ਸੀ। ਬਾਕੀ ਤੁਸੀਂ ਗੂਗਲ 'ਤੇ ਇਤਿਹਾਸ ਦੇਖ ਸਕਦੇ ਹੋ, ਵਿਕੀਪੀਡੀਆ। ਨੈਣਾ ਦੇਵੀ, ਨੈਣਾ ਵੈਸ਼ਨੋ ਪੰਜਾਬੀ ਢਾਬਾ। ਤੇ ਇਹ ਮੰਗਲ ਸਿੰਘ ਹੀ ਆ ਨਾ ਬਾਈ ਹੁਣੀ। ਇਹਨਾਂ ਸਾਹਮਣੇ ਰੋਪ ਵੇ ਆ, ਇੱਥੋਂ ਤਾਹਾਂ ਨੂੰ ਜਾਂਦਾ ਜਿੱਥੋਂ ਆਪਾਂ ਮਾਤਾ ਜੀ ਵੱਲੋਂ ਉੱਤੇ ਬਣਿਆ ਹੋਇਆ ਰੋਪ ਵੇ। ਇਸ ਜਗ੍ਹਾ ਤੋਂ ਜਾਂਦੀਆਂ ਨੇ ਟਰੋਲੀਆਂ। ਤੇ।